ਕਾਫੀ ਸਾਨੂੰ ਸਵਾਲ ਆ ਰਹੇ ਨੇ ਜੀ ਕਿ ਕਿੰਨੇ ਬੰਦੇ ਅਰੈਸਟ ਕੀਤੇ ਨੇ ਡਿਟੈਂਸ਼ਨ ਬਾਰੇ। ਜਿਹੜੇ ਹੁਣ ਲੇਟੈਸਟ ਫਿਗਰ ਆਏ, ਉਹਦੇ ਮੁਤਾਬਕ ਹੁਣ ਤੱਕ 11,000 ਬੰਦਾ ਡਿਟੇਨ ਅਮਰੀਕਾ 'ਚ ਕੀਤਾ ਜਾ ਚੁੱਕਾ, ਜਿਨ੍ਹਾਂ ਵਿੱਚੋਂ ਡਿਪੋਰਟ ਜਿਹੜੇ ਬੰਦੇ ਹੋਏ ਨੇ ਉਹਨਾਂ ਦਾ ਨੰਬਰ ਕਾਫੀ ਘੱਟ ਆ, ਜੇ ਜ਼ਿਆਦਾ ਜੇਲ੍ਹਾਂ 'ਚ ਨੇ। ਇਹਦੇ ਨਾਲ ਨਾਲ ਜਿਹੜੇ ਫਿਗਰ ਆਏ ਨੇ, ਉਹ ਆਏ ਨੇ ਕਿ ਮਿਲਟਰੀ ਜਿਹੜਾ ਏਅਰਕ੍ਰਾਫਟ ਆਰਮੀ ਦਾ, ਉਹ ਹੁਣ ਤੱਕ 10 ਡਿਪੋਰਟੇਸ਼ਨ ਫਲਾਈਟਸ ਵਾਸਤੇ ਯੂਜ਼ ਕੀਤਾ ਗਿਆ ਤੇ 700 ਤੋਂ ਉੱਤੇ ਬੰਦੇ ਜਿਹੜੇ ਨੇ ਉਹ ਉਹਦੇ 'ਚ ਭੇਜੇ ਗਏ ਮਿਲਟਰੀ ਏਅਰਕ੍ਰਾਫਟ 'ਚ। ਜਿਹੜੀਆਂ ਕੰਟਰੀਆਂ 'ਚ ਇਹ 700 ਬੰਦਾ ਭੇਜਿਆ ਗਿਆ, ਇਹਦੇ ਵਿੱਚ ਹੈਗੇ ਜੀ ਗੁਆਟੇਮਾਲਾ, ਇੰਡੀਆ, ਐਕਵਾਡੋਰ ਤੇ ਹੰਡੋਰਸ। ਕੋਲੰਬੀਆ ਭੇਜੇਗਾ ਸੀ, ਉਹਨਾਂ ਨੇ ਵਾਪਸ ਕਰਤਾ, ਇਹਨਾਂ ਨੇ ਫੇਰ ਚਾਰਟਰਡ ਫਲਾਈਟ ਰਾਹੀਂ ਉੱਥੇ ਬੰਦੇ ਭੇਜੇ ਆ। ਮੈਕਸੀਕੋ ਇੱਕ ਐਸੀ ਕੰਟਰੀ ਹੈ ਜਿਹਨੇ ਕਿ ਰਿਫਿਊਜ਼ ਕਰਤਾ ਸੀ ਲੈਂਡ ਕਰਨਾ ਤੇ ਆਪਣੇ ਬੰਦੇ ਲੈਣੇ। ਬਾਕੀ ਜਿਹੜੀਆਂ ਕੰਟਰੀਆਂ ਨੇ ਉਹ ਕੋਆਪਰੇਟ ਕਰ ਰਹੀਆਂ ਨੇ ਤੇ ਇਹਦੇ ਨਾਲ ਨਾਲ ਜਿਹੜੇ ਬੰਦੇ ਫੜੇ ਨੇ ਉਹਨਾਂ ਨੂੰ ਜਿਹੜੀਆਂ ਅੱਡ ਅੱਡ ਇਮੀਗ੍ਰੇਸ਼ਨ ਦੀਆਂ ਡਿਟੈਂਸ਼ਨ ਸੈਂਟਰਸ ਨੇ, ਜਿਹੜੇ ਕਿ ਪ੍ਰਾਈਵੇਟ ਜੇਲ੍ਹਾਂ ਨੇ, ਉਹਨਾਂ ਦੇ ਵਿੱਚ ਰੱਖਿਆ ਜਾ ਰਿਹਾ। ਉਹਨਾਂ ਦੀ ਕਪੈਸਿਟੀ ਥੋੜ੍ਹੀ ਆ ਜੇ, ਪਰ ਕਈ ਸਟੇਟਾਂ ਜਿਹੜੀਆਂ ਨੇ ਕੋਆਪਰੇਟ ਕਰ ਰਹੀਆਂ ਨੇ, ਪਰ ਕਈ ਸ਼ਹਿਰ ਜਿਹੜੇ ਕੋਆਪਰੇਟ ਨਹੀਂ ਕਰ ਰਹੇ। ਜਿਹੜੇ ਨਹੀਂ ਕਰ ਰਹੇ ਉਹਨਾਂ ਦੇ ਨਾਲ ਸਰਕਾਰ ਦੀ ਟਸਲ ਚੱਲਦੀ ਹੈ, ਖਾਸ ਕਰਕੇ ਸ਼ਿਕਾਗੋ ਦੀ। ਉਹਦੇ ਖਿਲਾਫ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਹੈ, ਇਹਨੇ ਕੇਸ ਕੀਤਾ ਕਿ ਸਾਡੇ ਨਾਲ ਲੋਕਲ ਜਿਹੜੀ ਪੁਲਿਸ ਕੋਆਪਰੇਟ ਨਹੀਂ ਕਰ ਰਹੀ ਤੇ ਉਹ ਕਹਿੰਦੇ ਸੈਨ ਫਰਾਂਸਿਸਕੋ ਤੇ ਐਲਏ ਵਗੈਰਾ ਦੀਆਂ ਜਿਹੜੀ ਲੋਕਲ ਲਾਅ ਐਨਫੋਰਸਮੈਂਟ ਆ ਉਹ ਮਦਦ ਨਹੀਂ ਕਰ ਰਹੀ ਸਾਡੀ। ਤੇ ਹੁਣ ਦੇਖੋ ਕੀ ਬਣਦਾ, ਪਰ ਇਹ ਬੇਸਿਕਲੀ ਜਿਹੜੀ ਹੁਣ ਦੀ ਜਿਹੜੀ ਖਬਰ ਹੈਗੀ ਆ ਡਿਟੈਂਸ਼ਨ ਤੇ ਅਰੈਸਟ ਬਾਰੇ, ਉਹ ਇਹੀ ਆ।
How you guys doing? Came from India? Mumbai, Dehradun,
Gujarati.
Gujarati.
This guy for
Chicago. That's where you're going? Chicago? What'd you do in India?
Congress leader. Congress party's worker.
Congress Party worker. Okay. You fly into Mexicali?
No, Mexico.
No, fly.
Were they on a bus?
Were you on a bus?
Yeah, more.
Yeah.
With a group of 9 from India.
Yeah.
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ ਜੋ ਵੱਡਾ ਚਿੰਤਾ ਦਾ ਮੁੱਦਾ ਹੈ, ਜੋ ਕਿ ਇਸ ਸਮੇਂ ਹਰ ਪਾਸੇ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ, ਉਹ ਹੈ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਦਾ। ਤੇ ਉੱਥੇ ਹੀ ਜਿੱਥੇ 104 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਪਿਛਲੇ ਦਿਨੀ, ਤਾਂ ਇਹ ਵੀ ਖਬਰਾਂ ਸਾਹਮਣੇ ਨੇ ਕਿ ਇਹ ਤਾਂ ਹਾਲੇ ਸ਼ੁਰੂਆਤ ਹੈ। ਪਹਿਲਾਂ 104 ਜੋ ਭਾਰਤੀ ਸੈਂਕੜਿਆਂ ਦੇ ਵਿੱਚ ਗਿਣਤੀ ਸੀ, ਹੌਲੀ ਹੌਲੀ ਹਜ਼ਾਰਾਂ ਦੇ ਵਿੱਚ ਪਹੁੰਚੇਗੀ ਅਤੇ ਇਸ ਦੇ ਬਾਰੇ ਹੁਣ ਕੁਝ ਅਹਿਮ ਖੁਲਾਸੇ ਜਿੱਥੇ ਕਿ ਅਟਾਰਨੀ ਜਸਪ੍ਰੀਤ ਸਿੰਘ ਵੱਲੋਂ ਦੱਸੇ ਗਏ ਨੇ ਖੁਲਾਸੇ, ਉੱਥੇ ਹੀ ਇੱਕ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਡੰਕੀ ਲਗਾਉਣ ਵਾਲਿਆਂ ਦੇ ਨਾਲ ਵਰਤਾਅ ਕੀਤਾ ਜਾ ਰਿਹਾ ਹੈ ਅਤੇ ਕਿਹੜੇ ਲੋਕ ਜ਼ਿਆਦਾ ਡੰਕੀ ਲਗਾ ਰਹੇ ਨੇ। ਤੇ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਜਿਹੜੇ ਲੋਕ 50-50, 60-60 ਲੱਖ, 70-70 ਲੱਖ, 80-80 ਲੱਖ, ਇੱਥੋਂ ਤੱਕ ਵੀ ਖੁਲਾਸਾ ਆਇਆ ਸੀ ਇੱਕ ਭੈਣ ਭਰਾ ਨੇ 1.5 ਕਰੋੜ ਤੱਕ ਖਰਚਿਆ ਸੀ ਡੰਕੀ ਲਗਾ ਕੇ ਅਮਰੀਕਾ ਜਾਣ ਦੇ ਲਈ। ਇੰਨੇ ਪੈਸੇ ਲੋਕ ਲਾ ਕੇ ਬਾਹਰ ਜਾ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਕੀ ਤੁਸੀਂ ਉਹਨਾਂ ਦੇ ਇਸ ਫੈਸਲੇ ਦੇ ਨਾਲ ਸਹਿਮਤ ਹੋ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਇੱਥੇ ਹੀ ਕੋਈ ਵਪਾਰ ਕਰ ਲੈਣਾ ਚਾਹੀਦਾ ਹੈ? ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਇਸ ਮੌਕੇ ਤੇ ਵਾਇਰਲ ਹੋ ਰਹੀਆਂ ਕੁਝ ਖਾਸ ਵੀਡੀਓਜ਼। ਹੋਰ ਤਾਜ਼ਾ ਖਬਰਾਂ ਤੇ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
How you guys doing? Came from India? Mumbai, Dehradun,
Gujarati.
Gujarati.
This guy for
Chicago. That's where you're going? Chicago? What'd you do in India?
Congress leader. Congress party's worker.
Congress Party worker. Okay. You fly to Mexicali?
No, Mexico.
No, fly.
Were they on a bus?
Were you on a bus?
Yeah, more. With a group of 9 from India.
ਕਾਫੀ ਸਾਨੂੰ ਸਵਾਲ ਆ ਰਹੇ ਨੇ ਜੀ ਕਿ ਕਿੰਨੇ ਬੰਦੇ ਅਰੈਸਟ ਕੀਤੇ ਨੇ ਡਿਟੈਂਸ਼ਨ ਬਾਰੇ। ਜਿਹੜੇ ਹੁਣ ਲੇਟੈਸਟ ਫਿਗਰ ਆਏ ਉਹਦੇ ਮੁਤਾਬਕ ਹੁਣ ਤੱਕ 11,000 ਬੰਦਾ ਡਿਟੇਨ ਅਮਰੀਕਾ 'ਚ ਕੀਤਾ ਜਾ ਚੁੱਕਾ, ਜਿਨ੍ਹਾਂ ਵਿੱਚੋਂ ਡਿਪੋਰਟ ਜਿਹੜੇ ਬੰਦੇ ਹੋਏ ਨੇ ਉਹਨਾਂ ਦਾ ਨੰਬਰ ਕਾਫੀ ਘੱਟ ਆ, ਜੇ ਜ਼ਿਆਦਾ ਜੇਲ੍ਹਾਂ 'ਚ ਨੇ। ਇਹਦੇ ਨਾਲ ਨਾਲ ਜਿਹੜੇ ਫਿਗਰ ਆਏ ਨੇ ਉਹ ਆਏ ਨੇ ਕਿ ਮਿਲਟਰੀ ਜਿਹੜਾ ਏਅਰਕ੍ਰਾਫਟ ਆਰਮੀ ਦਾ, ਉਹ ਹੁਣ ਤੱਕ 10 ਡਿਪੋਰਟੇਸ਼ਨ ਫਲਾਈਟਸ ਵਾਸਤੇ ਯੂਜ਼ ਕੀਤਾ ਗਿਆ ਤੇ 700 ਤੋਂ ਉੱਤੇ ਬੰਦੇ ਜਿਹੜੇ ਨੇ ਉਹ ਉਹਦੇ 'ਚ ਭੇਜੇ ਗਏ ਮਿਲਟਰੀ ਏਅਰਕ੍ਰਾਫਟ 'ਚ। ਜਿਹੜੀਆਂ ਕੰਟਰੀਆਂ 'ਚ ਇਹ 700 ਬੰਦਾ ਭੇਜਿਆ ਗਿਆ ਇਹਦੇ ਵਿੱਚ ਹੈਗੇ ਜੀ ਗੁਆਟੇਮਾਲਾ, ਇੰਡੀਆ, ਐਕਵਾਡੋਰ ਤੇ ਹੰਡੋਰਸ। ਕੋਲੰਬੀਆ ਭੇਜੇਗਾ ਸੀ, ਉਹਨਾਂ ਨੇ ਵਾਪਸ ਕਰਤਾ, ਇਹਨਾਂ ਨੇ ਫੇਰ ਚਾਰਟਰਡ ਫਲਾਈਟ ਰਾਹੀਂ ਉੱਥੇ ਬੰਦੇ ਭੇਜੇ ਆ। ਮੈਕਸੀਕੋ ਇੱਕ ਐਸੀ ਕੰਟਰੀ ਹੈ ਜਿਹਨੇ ਕਿ ਰਿਫਿਊਜ਼ ਕਰਤਾ ਸੀ ਲੈਂਡ ਕਰਨਾ ਤੇ ਆਪਣੇ ਬੰਦੇ ਲੈਣੇ। ਬਾਕੀ ਜਿਹੜੀਆਂ ਕੰਟਰੀਆਂ ਨੇ ਉਹ ਕੋਆਪਰੇਟ ਕਰ ਰਹੀਆਂ ਨੇ ਤੇ ਇਹਦੇ ਨਾਲ ਨਾਲ ਜਿਹੜੇ ਬੰਦੇ ਫੜੇ ਨੇ ਉਹਨਾਂ ਨੂੰ ਜਿਹੜੀਆਂ ਅੱਡ ਅੱਡ ਇਮੀਗ੍ਰੇਸ਼ਨ ਦੀਆਂ ਡਿਟੈਂਸ਼ਨ ਸੈਂਟਰਸ ਨੇ, ਜਿਹੜੇ ਕਿ ਪ੍ਰਾਈਵੇਟ ਜੇਲ੍ਹਾਂ ਨੇ, ਉਹਨਾਂ ਦੇ ਵਿੱਚ ਰੱਖਿਆ ਜਾ ਰਿਹਾ। ਉਹਨਾਂ ਦੀ ਕਪੈਸਿਟੀ ਥੋੜ੍ਹੀ ਆ ਜੇ, ਪਰ ਕਈ ਸਟੇਟਾਂ ਜਿਹੜੀਆਂ ਨੇ ਕੋਆਪਰੇਟ ਕਰ ਰਹੀਆਂ ਨੇ, ਪਰ ਕਈ ਸ਼ਹਿਰ ਜਿਹੜੇ ਕੋਆਪਰੇਟ ਨਹੀਂ ਕਰ ਰਹੇ। ਜਿਹੜੇ ਨਹੀਂ ਕਰ ਰਹੇ ਉਹਨਾਂ ਦੇ ਨਾਲ ਸਰਕਾਰ ਦੀ ਟਸਲ ਚੱਲਦੀ ਹੈ, ਖਾਸ ਕਰਕੇ ਸ਼ਿਕਾਗੋ ਦੀ। ਉਹਦੇ ਖਿਲਾਫ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਹੈ ਇਹਨੇ ਕੇਸ ਕੀਤਾ ਕਿ ਸਾਡੇ ਨਾਲ ਲੋਕਲ ਜਿਹੜੀ ਪੁਲਿਸ ਕੋਆਪਰੇਟ ਨਹੀਂ ਕਰ ਰਹੀ ਤੇ ਉਹ ਕਹਿੰਦੇ ਸੈਨ ਫਰਾਂਸਿਸਕੋ ਤੇ LA ਵਗੈਰਾ ਦੀਆਂ ਜਿਹੜੀ ਲੋਕਲ ਲਾਅ ਐਨਫੋਰਸਮੈਂਟ ਆ ਉਹ ਮਦਦ ਨਹੀਂ ਕਰ ਰਹੀ ਸਾਡੀ। ਤੇ ਹੁਣ ਦੇਖੋ ਕੀ ਬਣਦਾ। ਪਰ ਇਹ ਬੇਸਿਕਲੀ ਜਿਹੜੀ ਹੁਣ ਦੀ ਜਿਹੜੀ ਖਬਰ ਹੈਗੀ ਆ ਡਿਟੈਂਸ਼ਨ ਤੇ ਅਰੈਸਟ ਬਾਰੇ ਉਹ ਇਹੀ ਆ।